ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਇਆ ਕਾਕੇ ਦਾ ਪੰਘੂੜਾ ਤੇ ਲੈ ਕੇ ਆਈ ਉਹਦੀ ਭੂਆ ਤੇ ਫੁੱਫੜ। ਹੋਰ ਫੁੱਫੜ ਜੀ, ਠੀਕ ਠਾਕ? ਪੰਘੂੜਾ ਚੁੱਕਿਆ ਜਾਣਾ ਤੁਹਾਡੇ ਕੋਲ। ਹੋਰ ਸੁਣਾਓ?
ਹਾਂਜੀ, ਹਾਂਜੀ, ਵਧੀਆ।
ਵਧੀਆ ਕੰਮ ਕਾਰ?
ਹਾਂ, ਵਧੀਆ, ਵਧੀਆ।
ਚਲੋ, ਹੋਰ ਕਿੱਦਾਂ ਸਾਹਿਬ ਜੀ? ਠੀਕ ਠਾਕ? ਗੱਡੀ ਭਾਜੀ ਅੰਦਰ ਲਾ ਲੈਣੀ ਸੀ। ਦੱਸੋ, ਪੰਘੂੜਾ ਕਿੱਥੋਂ ਲੈ ਕੇ ਆਏ ਜੇ?
ਹੱਚੋਵਾਲੋਂ।
ਹੱਚੋਵਾਲੋਂ? ਸੋਹਣਾ ਵਾ? ਕੌਣ ਲੈ ਕੇ ਆਇਆ?
ਪਾਪਾ।
ਪਾਪਾ ਲੈ ਕੇ ਆਏ ਸੀ? ਚਲੋ। ਤੇ ਝੂਟਾ
ਪੂਰੇ ਹਜ਼ਾਰ ਦਾ ਏ। ਪਾਪਾ ਪੰਘੂੜੇ ਦਾ, ਸਾਨੂੰ ਵੀ ਕੁੱਖ ਦੋ।
ਦੇ ਦਿੰਦੇ ਆ। ਹੈਂ? ਕੀ ਲੈਣਾ ਤੁਸੀਂ? ਕੀ ਲੈਣਾ ਹੈ?
ਪੀਜ਼ਾ।
ਪੀਜ਼ਾ ਖਵਾ ਦਿੰਦੇ ਆ। ਹੋਰ ਕੁਛ? ਬਾਕੀ ਆ ਕੁੜੀ ਦਾ ਫੁੱਫੜ ਆਇਆ ਜੀ ਅੱਜ।
ਹਾਂ।
ਹੈਂ? ਅੱਜ ਕੱਲ੍ਹ ਫੁੱਫੜ ਜੀ ਆਏ ਨੇ ਪੂਰੇ, ਕਿੰਨੇ ਦਿਨਾਂ ਬਾਅਦ ਆਏ ਆ?
ਨਹੀਂ, 2-4 ਮਹੀਨੇ ਲੱਗ ਗਏ।
ਨਹੀਂ, 2-4 ਮਹੀਨੇ ਤੇ ਨਹੀਂ, ਮਤਲਬ ਕਿ ਆ ਕੁੜੀ ਹੋਣ ਤੋਂ ਬਾਅਦ ਹੁਣ ਹੀ ਆਏ ਜੇ ਨਾ ਛੁੱਟੀ।
ਹਾਂ, ਹੁਣ ਹੀ ਆਏ।
ਤੇ ਕੰਮ ਕਾਰ ਸੁਣਾਓ ਕਿੱਦਾਂ?
ਕੰਮ ਕਾਰ ਵਧੀਆ, ਵਧੀਆ।
ਚੱਲੀ ਜਾਂਦਾ ਵਧੀਆ? ਤੁਸੀਂ ਸੁਣਾਓ? ਉਹ ਇਹਨਾਂ ਨੂੰ ਵੀ ਦੇ ਠੰਡਾ। ਪੜ੍ਹਾਈ ਕਿੱਦਾਂ ਚੱਲਦੀ? ਠੀਕ ਚੱਲੀ ਜਾਂਦੀ ਹੈ? ਵਧੀਆ? ਓਕੇ।
ਇਹ ਤੇ ਫਰਜ਼ ਸੀਗਾ ਫੁੱਫੜ ਦਾ।
ਬਿਲਕੁਲ, ਬਿਲਕੁਲ ਕਿ।
ਮੈਂ ਤਾਂ ਸੋਚਣ ਡਈ, ਮੈਂ ਕਿਹਾ ਪਾਪਾ ਲੈ ਗਿਆ ਹੋਵੇ ਪੰਘੂੜਾ, ਪਰ ਪਾਪਾ ਲੇਟ ਹੋ ਗਿਆ।
ਉਹ ਮੈਂ ਭਾਵੇਂ ਲੈ ਹੀ ਆਉਂਦਾ, ਮੈਂ ਪਰ ਸੋਚਿਆ ਮੈਂ ਥੋੜ੍ਹੀ ਵੱਡੀ ਹੋਈ ਨਾ ਅਜੇ।
ਏਦਾਂ ਖਾਈਦਾ।
ਫੇਰ ਲਿਆ।
ਪਾਪਾ ਲੇਟ ਹੋ ਗਿਆ। ਨਿੱਕੇ ਜਿਹੇ ਨਿਆਣੇ ਨੂੰ ਪਾਈਦਾ ਕਿ ਵੱਡੇ ਨੂੰ ਪਾਈਦਾ ਪੰਘੂੜੇ ਚ? ਨਿੱਕੇ ਜਿਹੇ ਨਿਆਣੇ ਨੂੰ ਪਾਈਦਾ ਕਿ ਵੱਡੇ ਨੂੰ ਪਾਈਦਾ?
ਉਹ ਮੈਂ ਚੱਲ ਮਹੀਨਾ ਡੇਢ ਮਹੀਨਾ ਤੇ ਹੋ ਜੇ।
ਵੱਡੇ।
ਸਿਆਲ ਚ ਰਜਾਈ ਚ ਲਪੇਟ ਕੇ ਪਾ ਲਿਆ ਕਰਾਂਗੇ ਨਾ।
ਆਹ ਸਾਡੀ ਆ ਤੇ ਪੰਘੂੜੇ ਚ ਰਹੀ ਸਿਆਲ।
ਹਾਂ, ਇੱਕ ਇਹਨੇ ਪੂਰੇ ਸਾਲ ਪੰਘੂੜੇ ਚ ਰਹੀ ਹੈ।
ਆਹੋ।
ਇਹ ਨਹੀਂ ਸੌਂਦੀ ਹੁੰਦੀ।
ਅੱਜ ਭੋਲਾ ਨੂੰ ਸਕੂਲੋਂ ਚਪੇੜਾਂ ਵੱਜਣ ਡਈਆਂ ਹਨ। ਹੁਣ ਨਹੀਂ, ਮੈਂ ਗਈ ਹਾਂ ਸਕੂਲੇ ਤੇਰੇ, ਤੈਨੂੰ ਵੱਜਣ ਡਈਆਂ ਹਨ।
ਵੱਜਣ ਡਈਆਂ?
ਹਾਂਜੀ, ਇੱਧਰ ਲਾਤਾ ਜੀ ਭਾਈ ਆਪਣਾ ਕੰਮ ਤੇ, ਗੀਜ਼ਰ ਦੀ ਸਫਾਈ ਤੇ।
ਚਾਹ ਪਾਣੀ ਕੋਈ ਨਹੀਂ ਪੁੱਛਿਆ ਗਿਆ, ਹੁੰਦਿਆਂ ਸਫਾਈ ਦੇ।
ਚਾਹ ਪਾਣੀ ਨਹੀਂ ਭਰਾ, ਇਹ ਕੰਮ ਜ਼ਰੂਰੀ, ਸਿਆਲ ਆਉਣ ਡਿਆ ਵਾ। ਪਹਿਲਾਂ ਇਹ ਕੰਮ ਕਰ।
ਗਰਮ ਪਾਣੀ ਦੀ ਲੋੜ ਹੈ।
ਆਇਆ ਤਾਂ ਖੇਡੀਏ।
ਬਾਕੀ ਪ੍ਰਾਹੁਣਾ ਸਾਡਾ ਜੀ ਆਪਣਾ ਇਲੈਕਟ੍ਰੀਸ਼ਨ ਦਾ ਸਾਰਾ ਕੰਮ ਜਾਣਦੇ ਆ, ਗੀਜ਼ਰ ਦਾ, ਟੂਟੀਆਂ ਦਾ, ਜੋ ਵੀ ਆ, ਬੱਤੀ ਬੁੱਤੀ ਦਾ, ਹਨਾ, A to Z।
ਜਿੰਨੇ ਸੱਦਣਾ ਸੱਦ
ਹਾਂ। ਤੇ ਬਾਕੀ ਨਾਲ ਨੰਬਰ ਮੈਂਸ਼ਨ ਕਰ ਦਾਂਗੇ ਇਹਨਾਂ ਦਾ, ਤੇ ਨਾਲ ਜਿਹਨੂੰ ਵੀ ਲੋੜ ਆ ਲਾਗੇ ਚਾਗੇ, ਕਿ ਨਹੀਂ? ਪਰ ਲਾਗੇ ਚਾਗੇ ਰਹਿੰਦੇ ਨਹੀਂ, ਹੁਣ ਰਹਿੰਦੇ ਡਲਹੌਜੀ ਆ ਤੇ। ਡਲਹੌਜੀ ਕਿੱਥੇ?
ਜਿੱਧਰ ਮਰਜ਼ੀ ਕਹਿ ਦੇਗਾ।
ਹਿਮਾਚਲ।
ਧਰਮਸ਼ਾਲਾ।
ਧਰਮਸ਼ਾਲਾ।
ਉੱਥੇ ਕਰਦੇ ਆ ਡਿਊਟੀ। ਹੁਣ ਛੁੱਟੀ ਆਏ ਸੀ।
ਪਾਪਾ, ਇੰਨਾ ਗੰਦਾ ਹੋਇਆ ਪਿਆ ਈ।
ਹੈਂ?
ਇੰਨਾ ਗੰਦਾ ਹੋਇਆ ਪਿਆ ਈ।
ਆਹ ਸਾਰਾ ਮਾਲ ਗੀਜ਼ਰ ਚੋਂ ਨਿਕਲਿਆ, ਵੇਖ ਲਾ ਸਾਰਾ ਜਿੰਨਾ ਵੀ ਹੈ।
ਮੇਰੀ ਨਾ ਗੋਤ ਅੰਮਾ ਕੋਠੇ ਖੇਡਣੀ
ਚਾਚਾ ਤੁਹਾਡਾ ਲਾਤਾ ਕੰਮ ਤੇ ਵੇਖ ਲਾ। ਬਸ ਠੀਕ ਆ। ਓਧਰ ਹੋ ਗਿਆ ਜੀ ਪਕੌੜੇ ਤਿਆਰ ਤੇ ਇੱਧਰ ਸੱਸ ਨੇ ਜਿਹੜਾ ਜਵਾਈ ਪਹਿਲਾਂ ਕੰਮ ਤੇ ਲਾਇਆ। ਆਹ ਤੇ ਕੰਮ ਮਾੜੇ ਆ ਨਾ ਓਦਾਂ ਤੇ।
ਮਾੜੇ ਮਾੜੇ ਆ।
ਹੈਂ?
ਮਾੜੇ ਕਾਹਦੇ ਨੂੰ, ਬੰਦਾ ਕੋਈ ਹੱਥ ਨਹੀਂ ਲੱਗਣ ਡਿਆ। ਇਹ ਵੀ ਜ਼ਰੂਰੀ ਸੀ।
ਆਹੋ, ਨਹੀਂ, ਇਹ ਤੇ ਪਹਿਲੇ ਨੰਬਰ ਤੇ ਕਿ।
ਹਾਂ।
ਹੁਣ ਇਹ ਕੰਮ ਸਾਰਾ ਫਿੱਟ ਫਾਟ ਕਰਕੇ ਤੇ ਫੇਰ ਚਾਹ ਪਾਣੀ ਪੀਓ। ਠੀਕ ਆ?
ਮੈਂ ਇੱਥੇ ਛੱਡ ਕੇ ਭੱਜਣ ਵਾਲਾ। ਲੈ ਆਓ ਕਰ, ਗੱਡੀ ਸਟਾਰਟ, ਚੱਲੀਏ ਆਪਾਂ।
ਗੱਡੀ ਸਟਾਰਟ।
ਆਪਾਂ ਗੀਜ਼ਰ ਸਾਫ਼ ਕਰ, ਪੇਟ ਪੂਜਾ ਕਰਕੇ ਜਾਣੇ।
ਅੱਛਾ।
ਹੋ ਗਿਆ?
ਬਾਕੀ ਗੀਜ਼ਰ ਹੋ ਗਿਆ ਸਾਡਾ ਰੈਡੀ।
ਰਾਡ ਵੀ ਸੜਿਆ ਈ।
ਰਾਡ ਚੇਂਜ ਕਰਨਾ।
ਹਾਂ, ਤੇ ਚੰਗਾ ਕਰਿਆ ਇਹ।
ਬੰਦਾ ਆ ਹੀ ਗਿਆ।
ਆਉਣਾ ਹੀ ਆਉਣਾ ਵੈਸੇ ਹੀ ਕਿਤੇ ਨਾ ਕਿਤੇ।
ਆਹੋ।
ਪਹਿਲਾਂ ਕਮੈਂਟਾਂ ਵਿੱਚ ਲੋਕਾਂ ਨੇ ਕਹਿਣਾ ਕਿ ਪਹਿਲਾਂ ਤੁਸੀਂ ਗੀਜ਼ਰ ਤੇ ਆਰੇ ਲਾਤਾ ਸੀ, ਹੁਣ ਤੁਸੀਂ ਭੰਗੂੜੇ ਆਰੇ ਲਾਤਾ ਵਾ। ਆਹੋ। ਨਹੀਂ, ਅੱਜ ਨਹੀਂ ਫੁੱਫੜ ਨੂੰ ਸਾਹ ਲੈਣ ਦੇਣਾ।
ਕੋਈ ਗੱਲ ਨਹੀਂ ਫੁੱਫੜ।
ਇਹ ਜਿਹੜਾ ਫੁੱਫੜ ਆ ਨਾ, ਇਹ ਕਦੀ ਕਦੀ ਅੜਿੱਕੇ ਆਉਂਦਾ ਹੁੰਦਾ।
ਟਾਈਮ ਟਾਈਮ ਦੀ ਗੱਲ ਇਹ ਵੀ ਫਿਰ।
ਚਿਰ ਬਾਅਦ ਆਇਆ ਵੇ।
ਫੁੱਫੜ ਨੇ ਅੱਜ ਬਣਾ ਕੇ ਛੱਡ ਲਿਆ।
ਆਹੋ।
ਕਾਕੇ ਨੂੰ ਰਾਤ ਭੰਗੂੜੇ ਵੀ ਖਵਾ ਲੈਣਾ ਏ।
ਲਓ ਜੀ, ਭੰਗੂੜਾ ਡਿਆ ਵਾ ਤਿਆਰ ਹੋਣ। ਨਾਲੇ ਫੁੱਫੜ ਮਕੈਨਿਕ ਬੰਦਾ ਭਰਾ, ਉਹ ਚਲੋ ਆਪਣੇ ਹੱਥੀਂ ਵਧੀਆ ਕਰਕੇ ਜਾਊ, ਹੈ ਨਾ?
ਦੂਜਾ ਬਣਾ ਲਾ। ਪੰਘੂੜੇ ਚ ਸਿਰਫ ਮੈਂ ਪਾਉਂਗੀ।
ਏਦਾਂ ਨਹੀਂ ਬੋਲੀਦਾ।
ਮੇਰੀ ਗੱਲ ਸੁਣ, ਇਹ ਬੜਿਆਂ ਨੇ ਵੀਡੀਓ ਵੇਖਣੀ ਤੇਰੀ ਤੇ ਤੇਰੇ ਕਮੈਂਟ ਆਉਣੇ ਨਹੀਂ। ਤੇ ਕੁੜੀ ਬੜੀ ਸ਼ੈਤਾਨ ਆ।
ਅੱਗੇ ਕਮੈਂਟ ਬੜੇ ਆਏ ਹਨ ਤੇਰੇ ਵੀ, ਬੱਚੇ ਨੂੰ।
ਬੱਚਾ ਸਹੀ ਨਹੀਂ ਬੋਲਦਾ ਤੁਹਾਡਾ। ਸਹੀ ਤਰ੍ਹਾਂ ਬੋਲਿਆ ਕਰ।
ਤੇ ਆਹ ਬੱਚੇ ਦੀ ਮਾਂ ਵਾ ਜੀ।
ਹਾਂਜੀ, ਮੇਰਾ ਕੋਈ ਕਸੂਰ ਨਹੀਂ। ਇਹ ਫੋਨਾਂ ਦਾ ਹੀ ਅਸਰ ਨੇ, ਫੋਨ ਵੇਖ ਵੇਖ ਕੇ ਏਦਾਂ ਦੀ ਹੋਈ ਏ।
ਤੇ ਫੋਨ ਫੜਾਉਂਦਾ ਕੌਣ ਆ? ਗਲਤੀ ਕਿਹਨਾਂ ਦੀ?
ਫੋਨ ਫੜਾਉਂਦੀ ਮਾਂ। ਮਾਂ ਨੇ ਡੱਕਣਾ ਨਹੀਂ।
ਆਹੋ।
ਪਾਪਾ ਪਵਾ ਦਿੰਦਾ ਵਿੱਚ ਨੈਟ, ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਕਿਹੜਾ ਫੋਨ ਨਹੀਂ।
ਬਾਕੀ ਭੰਗੂੜਾ ਹੋ ਗਿਆ ਤਿਆਰ। ਹੁਣ ਪਤਾ ਨਹੀਂ ਭੰਗੂੜੇ ਵਿੱਚ ਹੁਣ ਛੋਟਾ ਕਾਕਾ ਪੈਂਦਾ ਕਿ ਜਾਂ ਵੱਡੇ ਕਾਕੇ ਪੈਂਦੇ ਨੇ, ਹੁਣ ਜਦੋਂ ਬਣੂਗਾ ਫੇਰ ਪਤਾ ਲੱਗਣਾ। ਆਹ ਵੀ ਬੜੀਆਂ ਕਾਹਲੀਆਂ ਨੇ, ਕਹਿੰਦੀਆਂ ਅਸੀਂ ਪੈਣਾ।
ਵੱਡਿਆਂ ਨੂੰ ਨਹੀਂ ਪੈਣ ਦੇਣਾ।
ਵੱਡਿਆਂ ਨੂੰ ਪੈਣਾ ਹੀ ਨਹੀਂ ਵਿੱਚ।
ਹੁਣ ਇਹਨਾਂ ਦੇ ਮਨ 'ਚ ਕਿ ਭੰਗੂੜਾ ਵੀ ਅਸੀਂ ਲੈ ਕੇ ਤੇ ਤੋੜ ਕੇ ਵੀ ਅਸੀਂ ਜਾਈਏ, ਹੈ ਨਾ?
ਆਹੋ।
ਵੱਡੇ ਝੂਟੇ ਲੈ ਲੈ ਕੇ ਏਡੇ ਹੋਏ ਨੇ।
ਮਹਾਰਾਜ ਜੀ, ਕੀ ਹਾਲ ਜੀ?
ਜਾਣਾ ਨਾ, ਤੇ ਚੱਲ ਮੈਂ ਤਾਂ ਨਹੀਂ, ਕੋਈ ਗੱਲ ਨਹੀਂ।
ਲਿਆਓ ਕਾਕੇ ਨੂੰ ਹੁਣ।
ਵਾਸਤੇ ਕਾਕੇ ਝੂਲਣ ਵਾਸਤੇ।
ਲਓ ਜੀ, ਕਾਕਾ ਤੇ ਪੈ ਗਿਆ ਆਪਣੇ ਭੰਗੂੜੇ ਵਿੱਚ ਲੰਮੇ।
ਤੇ ਆਪਾਂ ਝੂਟਾ ਦੇਈ ਜਾਈਏ।
ਭੈਣਾਂ ਝੂਟੇ ਦੇਣ ਡਈਆਂ ਨੇ।
ਆਹੋ।
ਚੱਲ ਕਾਕੇ। ਓ ਬਾਲ ਵੀ।
ਗੱਲ ਕਾਹਦੀ, ਇਹਨਾਂ ਨੇ ਆਦਤ ਪਾ ਕੇ ਜਾਣੀ ਐ ਕਿ ਉਹਨੂੰ ਹਿਲਾਈ ਜਾਇਓ ਹੁਣ ਸਾਰਾ ਦਿਨ। ਜਦੋਂ ਰੁਕ ਗਿਆ, ਨਾਲੇ ਚੌਂ ਚੌਂ ਡੈਹ ਪੈਣਾ ਕਰਨ। ਇਹ ਕਿਹੜੇ ਸਟਾਈਲ ਨਾਲ ਹੋਣ ਡਈ?
ਮੈਂ ਤਾਂ ਫੜਿਆ ਉਹਨੂੰ। ਇਹਨੇ ਫੜਾ ਦੇਣਾ ਉਹਨੂੰ।
ਹੌਲੀ ਜੀ। ਚਲੋ ਛੱਡੋ।
ਪਿਆਰ ਨਾਲ, ਪਿਆਰ ਨਾਲ।
ਮੈਂ ਜੇ ਫੜਿਆ ਵਾ ਤਾਂ ਹੀ ਹੋ ਗਿਆ ਕਾਕਾ ਨੇ ਫੜਾ ਦੇਣਾ।
ਨਹੀਂ, ਆਹ ਜਿਹੜੀ ਇਹ ਸਿਆਣੀ ਐ। ਉਹ ਜਿਹੜੀ ਉਹ ਤਾਂ ਨਿਰੀ ਡੰਗਰ ਹੀ ਐ ਨਾ।
मैं नीचे नहीं बैठ, मैं नीचे नहीं बैठ सकती हूँ, मेरी कमर थक गई।
ਮੈਂ ਉਹਦੇ ਕੋਲ ਛੱਡਿਆ ਤੇ ਤੂੰ ਫੜ ਲਾ।
ਕਹਿ ਨਾਨੀ ਹੁਣ ਆਉਣਾ ਏ ਤੇ ਨਾਲ ਪੰਘੂੜਾ ਵੀ ਲਿਆਇਓ। ਹੈਂ, ਤਿੰਨ ਜਣੀਆਂ ਆਈਆਂ ਤੇ ਤਿੰਨ ਹੋਰ ਉੱਥੇ ਉਡੀਕਣ ਡਈਆਂ ਨੇ ਸਹੇਲੀਆਂ। ਉਹਨਾਂ ਨੇ ਵੀ ਝੂਟੇ ਦੇਣੇ ਨੇ।
ਉਹਨਾਂ ਨੇ ਨਹੀਂ ਦੇਣੇ।